SRL ਦੇ ਖੋਖੇ ਆ ਬਾਈ ਜੀ। ਇਹ ਟਰੈਕਟਰ ਦੇਖ ਲਓ ਤੁਸੀਂ, ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਟੋਟਲੀ ਡੈਮੇਜ ਹੋਇਆ। 50 ਘੱਟ ਤੋਂ ਘੱਟ ਚੱਲੀਆਂ ਹੋਣਗੀਆਂ। ਬਾਕੀ ਜਿਹੜਾ ਉੱਪਰੋਂ ਚੱਲ ਰਿਹਾ ਉਹ ਤੁਸੀਂ ਦੇਖ ਰਹੇ ਹੋ, ਤੇ ਨਾ ਮੀਡੀਆ ਬਖਸ਼ਿਆ ਜਾ ਰਿਹਾ, ਨਾ ਕੋਈ ਆਮ ਬੰਦਾ ਬਖਸ਼ਿਆ ਜਾ ਰਿਹਾ। ਬਿਲਕੁਲ ਟੋਟਲੀ ਜ਼ਹਿਰੀਲੀ ਚੀਜ਼ ਹੈ। ਉਸ 'ਚ ਕਈਆਂ ਦੀ ਅੱਖਾਂ ਦੀ ਰੋਸ਼ਨੀ ਵੀ ਡੈਮੇਜ ਹੋ ਚੁੱਕੀ ਹੈ। ਬਜ਼ੁਰਗਾਂ ਤੋਂ ਚੱਕ ਚੱਕ ਕੇ ਲਿਜਾ ਰਹੇ ਹੈ। ਕੀ ਗੱਲ, ਇੱਕ ਕਿਸਾਨ ਦਾ ਅੰਨਦਾਤਾ ਦਿੱਲੀ ਨਹੀਂ ਪਹੁੰਚ ਸਕਦਾ? ਮੈਂ ਪੁੱਛਣਾ ਚਾਹੂੰਗਾ ਮੋਦੀ ਸਰਕਾਰ ਨੂੰ, ਖੱਟਰ ਸਰਕਾਰ ਨੂੰ, ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ। ਉਰੇ ਬੜੀ ਬੜੀ ਸਰਕਾਰਾਂ ਆਈਆਂ, ਉਰੇ ਬੜੇ ਬੜੇ ਲੋਕ ਆਏ, ਖਤਮ ਹੁੰਦੇ ਚਲੇ ਗਏ, ਤਾਂ ਵੀ ਖਤਮ ਹੋ ਜਾਣਾ। SRL ਦੇ ਖੋਖੇ ਆ ਬਾਈ ਜੀ। ਇਹ ਟਰੈਕਟਰ ਦੇਖ ਲਓ ਤੁਸੀਂ, ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਟੋਟਲੀ ਡੈਮੇਜ ਹੋਇਆ। ਇਹ ਮੇਰੇ ਕੋਲ ਦੋ ਨੇ, ਬਾਕੀ ਅਨੇਕਾਂ ਨੇ ਪਿੱਛੇ ਦੇਖ ਸਕਦੇ ਹੋ ਤੁਸੀਂ। 15 20 50 ਘੱਟ ਤੋਂ ਘੱਟ ਚੱਲੀਆਂ ਹੋਣਗੀਆਂ। ਬਾਕੀ ਜਿਹੜਾ ਉੱਪਰੋਂ ਚੱਲ ਰਿਹਾ ਉਹ ਤੁਸੀਂ ਦੇਖ ਰਹੇ ਹੋ, ਤੇ ਨਾ ਮੀਡੀਆ ਬਖਸ਼ਿਆ ਜਾ ਰਿਹਾ, ਨਾ ਕੋਈ ਆਮ ਬੰਦਾ ਬਖਸ਼ਿਆ ਜਾ ਰਿਹਾ। ਉਸ ਦੀ ਚਪੇਟ 'ਚ ਸਾਰੇ ਆ ਰਹੇ ਨੇ। ਉਹ ਬਿਲਕੁਲ ਟੋਟਲੀ ਜ਼ਹਿਰੀਲੀ ਚੀਜ਼ ਹੈ। ਉਸ 'ਚ ਕਈਆਂ ਦੀ ਅੱਖਾਂ ਦੀ ਰੋਸ਼ਨੀ ਵੀ ਡੈਮੇਜ ਹੋ ਚੁੱਕੀ ਹੈ। ਬਜ਼ੁਰਗਾਂ ਤੋਂ ਚੱਕ ਚੱਕ ਕੇ ਲਿਜਾ ਰਹੇ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ। ਅਸੀਂ ਤਾਂ ਕਹਿੰਦੇ ਹਾਂ ਵੀ ਤੁਸੀਂ ਸਾਡੀ ਆਵਾਜ਼ ਬਣੋ, ਤੁਸੀਂ ਅਸਲ ਦਿਖਾਓ, ਜੋ ਕਿ ਸਾਨੂੰ ਪਹਿਲਾਂ ਆਤੰਕਵਾਦੀ ਪੇਸ਼ ਕਰਿਆ ਗਿਆ। ਜੇਕਰ ਅਸੀਂ ਹੱਕ ਮੰਗਣ ਜਾਂਦੇ ਹਾਂ, ਕੀ ਗੱਲ, ਸਾਡਾ ਦਿੱਲੀ ਦੇ ਹੱਕ ਨਹੀਂ ਹੈਗਾ? ਦਿੱਲੀ ਕੀ ਕੋਈ ਨੇਤਾ ਦੀ ਹੈ ਜਾਂ ਫਿਰ ਉੱਥੇ ਬ੍ਰਿਜ ਭੂਸ਼ਣ ਵਰਗੇ ਤਿੰਨ ਲੀਡਰ ਬੈਠਣਗੇ ਜਿਹੜੇ ਕੁੜੀਆਂ ਦੇ ਕ੍ਰਿਮੀਨਲ ਉਸ 'ਚ ਫਸਦੇ ਆ, ਜਿਹੜੇ ਪਹਿਲਵਾਨਾਂ ਦੇ ਸ਼ੋਸ਼ਣ ਕਰਨ ਦੇ ਆਰੋਪ ਲੱਗਦੇ ਆ। ਕੀ ਗੱਲ, ਇੱਕ ਕਿਸਾਨ ਦਾ ਅੰਨਦਾਤਾ ਦਿੱਲੀ ਨਹੀਂ ਪਹੁੰਚ ਸਕਦਾ? ਮੈਂ ਪੁੱਛਣਾ ਚਾਹੂੰਗਾ ਮੋਦੀ ਸਰਕਾਰ ਨੂੰ, ਖੱਟਰ ਸਰਕਾਰ ਨੂੰ, ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ। ਉਰੇ ਬੜੀ ਬੜੀ ਸਰਕਾਰਾਂ ਆਈਆਂ, ਉਰੇ ਬੜੇ ਬੜੇ ਲੋਕ ਆਏ, ਖਤਮ ਹੁੰਦੇ ਚਲੇ ਗਏ, ਤਾਂ ਵੀ ਖਤਮ ਹੋ ਜਾਣਾ। ਅਸੀਂ ਕਹਿੰਦੇ ਹਾਂ ਵੀ ਸਾਡੀ ਆਵਾਜ਼ ਬਣੋ, ਸਾਰਾ ਜੋ ਵੀ ਹੈ ਮੀਡੀਆ ਸਾਡਾ ਸਾਥ ਦੇਵੇ। 2021 ਦਾ 20 ਦਾ ਤੁਸੀਂ ਅੰਦੋਲਨ ਲਾ ਲਓ, ਉਸ 'ਚ ਬਿਲਕੁਲ ਪ੍ਰੋਮਿਸ ਹੋਇਆ ਸੀਗਾ। ਅੰਦੋਲਨ ਉੱਥੋਂ ਹੀ ਉੱਠੇ ਸੀਗੇ ਵੀ MSP ਲਾਗੂ ਹੋਊਗੀ। 2 ਸਾਲ ਤੋਂ ਵੱਧ ਹੋ ਚੁੱਕਿਆ, ਅਜੇ ਤੱਕ MSP ਲਾਗੂ ਨਹੀਂ ਹੋਈ। ਨਾਲੇ MSP ਕਿਸਾਨਾਂ ਵਾਸਤੇ ਨਹੀਂ, ਕਿਸਾਨ MSP ਸਾਰੇ ਵਰਗ ਵਾਸਤੇ ਹੈ। ਜੇਕਰ ਕਿਸਾਨ ਨੂੰ ਇਨਕਮ ਹੁੰਦੀ ਹੈ, ਇਨਕਮ ਕਿਸਾਨ ਦੇ ਪਾਸ ਨਹੀਂ ਰਹਿੰਦਾ, ਉਹਦਾ ਖਿਲਾਰਾ ਪੈ ਜਾਂਦਾ, ਮਾਰਕੀਟ 'ਚ ਜਾਂਦੀ, ਉਸ ਨਾਲ ਇਕਾਨਮੀ ਗਰੋ ਕਰਦੀ ਹੈ, ਦੇਸ਼ ਗਰੋ ਕਰਦਾ ਹੈ। ਦਾ ਦੋਸ਼ ਕਿਸੇ ਨੂੰ ਵੀ ਲਾ ਸਕਦੇ ਹੋ, ਐਲੀਗੇਸ਼ਨ ਕਿਸੇ ਨੂੰ ਵੀ ਲਾ ਸਕਦੇ ਹੋ ਤੁਸੀਂ। ਸਰਕਾਰ ਤਾਂ ਪਹਿਲਾਂ ਵੀ ਐਲੀਗੇਸ਼ਨ ਲਾਉਂਦੀ ਰਹੀ ਹੈ ਵੀ ਇਹ ਮੁੱਕਰ ਰਹੇ ਹੈ।